ਮੇਰੀ ਬੇਨਤੀ ਹੈ, ਪਾਣੀ ਗਰਾਊਂਡ ਦੇ ਵਿੱਚ ਪੁੱਜਦਾ ਕਰ ਦਿੱਤਾ ਜਾਵੇ। ਪਾਣੀ ਗਰਾਊਂਡ ਦੇ ਵਿੱਚ ਕਲੀ ਵਾਲਾ ਵੀਰ, ਮੇਰੀ ਬੇਨਤੀ ਜਿਹੜੇ ਪ੍ਰਬੰਧਕ ਹੈ, ਜਿਨ੍ਹਾਂ ਦੀਆਂ ਡਿਊਟੀਆਂ, ਉਹੀ ਗਰਾਊਂਡ ਦੇ ਵਿੱਚ ਹਾਜ਼ਰ ਹੋਣ, ਔਰ ਮੇਰੀ ਬੇਨਤੀ ਬਾਕੀ ਸਾਰੇ ਵੀਰ ਗਰਾਊਂਡ ਤੋਂ ਬਾਹਰ ਹੋ ਜਾਣ। ਸੰਦੀਪ ਤੇ ਸੁੱਖਾ ਦੋਨੋਂ ਪਲੇਅਰ ਜਲਦੀ ਨਾਲ ਗਰਾਊਂਡ 'ਚ ਆ ਜਾਣ, ਸੰਦੀਪ ਤੇ ਸੁੱਖਾ। ਦਰਸ਼ਕ ਵੀਰੋ, ਮੈਂ ਬਾਰ-ਬਾਰ ਅਨਾਉਂਸ ਕਰ ਰਿਹਾ ਤੁਹਾਡੇ ਕਿ ਮੈਂ ਦਸ ਵਾਰ ਬੋਲ ਦਿੰਦਾ, ਜਿਹੜੇ ਵੀਰਾਂ ਦੀ ਗਰਾਊਂਡ 'ਚ ਡਿਊਟੀ ਨਹੀਂ, ਕਿਰਪਾ ਕਰਕੇ ਬਾਹਰ ਹੋ ਜਾਣ। ਜਿਨ੍ਹਾਂ ਵੀਰਾਂ ਦੀ ਡਿਊਟੀ ਨਹੀਂ, ਕਿਰਪਾ ਕਰਕੇ ਗਰਾਊਂਡ ਤੋਂ ਬਾਹਰ ਹੋ ਜਾਣ। ਸੁੱਖਾ ਤੇ ਸੰਦੀਪ ਮੈਚ ਸ਼ੁਰੂ ਕਰਵਾਉਣ ਜਾ ਰਹੇ ਆ, ਦੋਨੋਂ ਪਲੇਅਰ ਨੋਟ ਕਰ ਲੈਣ। ਸਾਡੇ ਅਫੀਸ਼ੀਅਲ ਵੀਰ ਕਬੱਡੀ ਪਾਉਣ ਜਾ ਰਹੇ ਆ, ਕਿਉਂਕਿ ਪ੍ਰਬੰਧਕ ਵੀਰਾਂ ਦਾ ਸਖਤ ਫੈਸਲਾ। ਦੋਨੋਂ ਪਲੇਅਰ ਜਲਦੀ ਨਾਲ ਗਰਾਊਂਡ 'ਤੇ ਆ ਜਾਣ। manna surkhpur, ਇਹ ਪਲੇਅਰ ਵੀ ਜਲਦੀ ਨਾਲ ਗਰਾਊਂਡ 'ਤੇ ਪਹੁੰਚ ਜਾਵੇ। ਲਓ ਮੈਚ ਸ਼ੁਰੂ ਹੈ, ਪਹਿਲੀ ਕਬੱਡੀ, ਤਾੜੀਆਂ ਮਾਰ ਲਓ ਦਰਸ਼ਕ ਵੀਰੋ। jaggi gorsian makhan ਦਾ, ਗਿੱਲ ਪਰਿਵਾਰ ਦਾ ਨੌਜਵਾਨ ਖੁਸ਼ਦੀਪ ਸਿੰਘ ਤੇ ਪੁਆਇੰਟ ਇਸ ਲਈ ਗੋਰਸੀਆਂ ਵਾਲੇ ਜੱਗੀ ਦੇ ਹਿੱਸੇ ਜੁੜਦਾ ਹੋਇਆ। ਪਾਵੀ ਨੌਜਵਾਨ ਅਗਲੀ ਕਬੱਡੀ ਕਿ ਪਿਤਾ ਪਿੰਡ ਦਾ ਨੰਬਰਦਾਰ, ਮੁੰਡਾ ਕੌਡੀ ਦਾ ਸਟਾਰ, ਗੱਲਾਂ ਸੱਥਾਂ ਵਿੱਚ ਰਹਿੰਦੀਆਂ ਨੇ ਇਹਦੀਆਂ ਤੁਰੀਆਂ, ਟੌਪ ਦਾ ਇਹ ਧਾਵੀ ਲੋਕੋ ਦੁੱਲਾ ਸੁਰਖਪੁਰੀਆ, ਟੌਪ ਦਾ ਇਹ ਧਾਵੀ ਲੋਕੋ ਦੁੱਲਾ ਸੁਰਖਪੁਰੀਆ। ਪਿਤਾ ਪਿੰਡ ਦਾ ਨੰਬਰਦਾਰ, ਮੁੰਡਾ ਕੌਡੀ ਦਾ ਸਟਾਰ, ਗੱਲਾਂ ਸੱਥਾਂ ਵਿੱਚ ਰਹਿੰਦੀਆਂ ਨੇ ਇਹਦੀਆਂ ਤੁਰੀਆਂ। ਮਾਰ ਦੋ ਤਾੜੀਆਂ, ਦੁੱਲਾ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਮੇਰੇ ਵੀਰੋ। ਉੱਨੀ ਸੌ ਨੜਿੰਨਵੇਂ ਪਹਿਲੀ ਵਾਰ ਇੰਗਲੈਂਡ, ਫਿਰ ਕਦੇ ਪਿੱਛੇ ਮੁੜ ਕੇ ਨਹੀਂ ਵੇਖਿਆ ਇਸ ਨੌਜਵਾਨ ਨੇ, ਧੁੰਮ ਪਾ ਦਿੱਤੀ ਹੈ ਖੇਡ ਕਬੱਡੀ ਦੀ ਦੁਨੀਆ ਵਿੱਚ। ਮਾਰਦਾ ਪਰ ਅਫੀਸ਼ੀਅਲ ਨਹੀਂ ਮੰਨਦਾ ਸਾਡਾ। ਦੁੱਲੇ ਦੀ ਪਈ ਹੋਈ ਕਬੱਡੀ ਸਵਾਦ ਵੱਖਰਾ ਹੈ। ਕਹਿੰਦੇ ਵੀ ਨੌਜਵਾਨ ਸੰਦੀਪ, ਪਰ ਦੁੱਲਾ ਤਜਰਬਾ ਖੇਡ ਕਬੱਡੀ ਦਾ, ਬੱਲੇ ਬੱਲੇ ਖੇਡ ਕਬੱਡੀ ਦੀ, ਪੁਆਇੰਟ ਦੁੱਲੇ ਦਾ। ਪਾਵੀ ਨੌਜਵਾਨ ਅਗਲੀ ਕਬੱਡੀ ਕਿ ਉੱਚਾ ਲੰਮਾ ਕੱਦ, ਬੜੀ ਜਾਨ ਹੈ ਭਰੀ, ਰਾਏਕੋਟ ਕੋਲ ਪਿੰਡੇ ਦਾ ਬੁਰਜ ਹੈ ਹਰੀ, ਕੈਨੇਡਾ ਵਿੱਚ ਜਾ ਵਸਿਆ ਕਹਿੰਦੇ ਸਰੀ, ਕੈਨੇਡਾ ਵਿੱਚ ਜਾ ਵਸਿਆ ਕਹਿੰਦੇ ਸਰੀ। ਲਓ ਸਾਹਮਣੇ ਕਿ ਮਿਲੀ ਸੰਗਰੂਰ ਵਿੱਚ ਗੱਡੀ ਬੁਲਟ ਦਾ ਆਮ ਨੇ, ਖਰੇ ਖਰੇ ਧਾਵੀਏ ਨੇ ਕੌਡੀ ਦੇ ਕਰ ਦਿੱਤੇ ਜਾਮ ਨੇ, ਪਿੰਡੇ ਦਾ ਦੁੱਗੇ ਮਸ਼ਹੂਰ ਦਿਲਬਾ ਵੀ ਕਰਤਾ, ਗਿੱਲਾਂ ਦੇ ਮੁੰਡੇ ਦੀ ਲੋਕੋ ਪੂਰੀ ਹੁਣ ਚਰਚਾ, ਦੁੱਗਿਆਂ ਦੇ ਖੁਸ਼ੀ ਦੀ ਲੋਕੋ ਪੂਰੀ ਹੁਣ ਚਰਚਾ, ਦਿੜਬੇ ਦੇ ਖੁਸ਼ੀ ਦੀ ਹੁਣ ਪੂਰੀ ਹੈ ਚਰਚਾ।
ਐਵੇਂ ਨਹੀਂ ਨੰਗਲ ਵਾਲਾ ਲੱਭੀ ਕਹਿੰਦਾ ਵੀ ਨੰਗਲ ਦੇ ਕੱਪ ਤੇ ਨੋਵਾ ਗੱਡੀ ਦੇਣੀ ਹੈ। ਗਿੱਲ ਪਰਿਵਾਰ ਦੇ ਖੁਸ਼ੀ ਨੂੰ ਨੰਗਲ ਦੇ ਕਬੱਡੀ ਕੱਪ ਤੇ ਨੋਵਾ ਗੱਡੀ ਦਿੱਤੀ ਜਾਵੇਗੀ। ਲਓ ਅਗਲੀ ਕਬੱਡੀ ਧਰਮਾ ਨੌਜਵਾਨ ਸੁਰਖਪੁਰੀਆ ਮੇਰੇ ਵੀਰੋ, ਭਾਵੇਂ ਗਾਂਧੀ ਦੀ ਗੱਲ ਭਾਵੇਂ ਸੰਜੀਵ ਦੀ ਗੱਲ। ਲਓ ਧਰਮੇ ਦੀ ਪਈ ਹੋਈ ਕਬੱਡੀ ਤੇ ਸੰਦੀਪ ਫੜਿਆ ਹੋਇਆ ਗੁੱਟ ਕਿ ਬੋਰੀਆਂ ਨਿਚੋੜੀਆਂ ਤੇ ਰੱਸਾ ਬਹੁਤ ਚੜਿਆ, ਕਾਰਨੀ ਜੋ ਦੁੱਧ ਪੀਤਾ ਹਾਰੇ ਦਾ ਉਹ ਕੜਿਆ, ਭੱਜਣ ਦੀ ਜ਼ਰੂਰਤ ਰਹੇ ਨਾ ਉਸ ਧਾਵੀ ਵਿੱਚ। ਜਾਣਦੇ ਆ ਸਾਰੇ ਗੁੱਟ ਜਿਹਦਾ ਜਿਹਦਾ ਫੜਿਆ, ਜਾਣਦੇ ਆ ਸਾਰੇ ਗੁੱਟ ਜਿਹਦਾ ਜਿਹਦਾ ਫੜਿਆ, ਜਾਣਦੇ ਆ ਲੋਕੀ ਜਿਸ ਨੇ ਸੰਦੀਪ ਨੇ ਜਿਸ ਦਾ ਗੁੱਟ ਫੜਿਆ ਐਨ ਮਨਾ ਕੇ ਦਿਖਾਇਆ ਨੌਜਵਾਨ ਨੇ। ਪਾਵੀ ਜੱਗੀ ਨੌਜਵਾਨਾਂ ਕਬੱਡੀ ਕਿ ਦੇਖ ਕੇ ਸਰੀਰ ਯਾਰੋ ਭੁੱਖ ਲੈਂਦੀ ਪੂਰੀ, ਲੱਗਦਾ ਜ਼ਰੂਰ ਇਹਨੇ ਚੁੰਗੀ ਹੋਈ ਬੂਰੀ, ਦੌੜ ਲਾਈ ਹੋਈ ਨਹਿਰ ਦੇ ਕਿਨਾਰੇ, ਨਾਲੇ ਡੰਡ ਕੱਢੇ ਹੋਣਗੇ ਇਹਨੇ ਖੇਡ ਖੇਡ ਕੇ ਕਬੱਡੀ ਪਿੰਡ ਪਿੰਡ ਝੰਡੇ ਕੱਢੇ ਹੋਣਗੇ। ਲਓ ਵਾਹ ਬੱਲੇ ਕਬੱਡੀ, ਸ਼ਾਵਾ ਕਬੱਡੀ, ਵਾਹ ਵਾਹ ਨੌਜਵਾਨਾਂ। ਇਹ ਹੈ khushi dirba ਦਾ ਕਿ ਖੁਸ਼ੀ ਸੁੱਖਾ ਸੰਦੀਪ ਰੱਬ ਨੇ ਕੀ ਚੀਜ਼ ਬਣਾਏ ਨੇ, ਸਿਰੇ ਸਿਰੇ ਦੇ ਧਾਵੀ ਇਹਨਾਂ ਖੂੰਜੇ ਲਾਏ ਨੇ, ਸਿਰੇ ਸਿਰੇ ਦੇ ਧਾਵੀ ਇਹਨਾਂ ਖੂੰਜੇ ਲਾਏ ਨੇ ਕਿ ਡੌਲਿਆਂ ਦੇ ਉੱਤੇ।
ਲਓ ਜੀ, ਜਿਹੜਾ ਹੁਣੇ ਜੱਫਾ ਲੱਗਿਆ ਸਾਡੇ ਵੀਰ ਅਮਰਪਾਲ ਸਿੰਘ ਜੀ ਰਾਏ, ਉਹਨਾਂ ਵੱਲੋਂ ਸੌ ਰੁਪਏ ਸਪੈਸ਼ਲ ਇਨਾਮ ਦਿੱਤਾ ਜਾਂਦਾ ਜਿਹੜੇ ਮੁੰਡੇ ਨੇ ਹੁਣੇ ਜੱਫਾ ਲਾਇਆ ਸੀ।
ਕਿ ਡੌਲਿਆਂ ਦੇ ਉੱਤੇ ਜਿਹਨੇ ਸ਼ੇਰ ਪਵਾਏ ਨੇ ਤਕੜੇ ਦੇ ਜਾਫੀ, ਆਓ ਦੇਖੋ ਮੂਹਰੇ ਲਾਏ ਨੇ, ਆਓ ਦੇਖੋ ਮੂਹਰੇ ਲਾਏ ਨੇ। ਪੰਜਾਬੀਆਂ ਦੇ ਕਹਿਣਾ ਤਾਂ ਦਿਲ ਵਿੱਚੋਂ ਭੁੱਲਾ, ਆਉਂਦਾ ਜੋ ਨੱਚਦਾ ਸੁਰਖਪੁਰੀਆ ਦੁੱਲਾ, ਆਉਂਦਾ ਜੋ ਨੱਚਦਾ ਸੁਰਖਪੁਰੀਆ ਦੁੱਲਾ। ਇਹ ਹੈ ਸੁਰਖਪੁਰੀਆ ਮਾਂ ਪ੍ਰਕਾਸ਼ ਕੌਰ ਦੀਆਂ ਅੱਖਾਂ ਦਾ ਤਾਰਾ ਮੇਰੇ ਵੀਰੋ। ਦੁੱਲਾ ਨੌਜਵਾਨ ਦੁਨੀਆ ਦਾ ਮਸ਼ਹੂਰ ਕਬੱਡੀ ਖਿਡਾਰੀ, ਹੱਥ ਪੱਕੇ ਨੇ ਸੰਦੀਪ ਖੁਸ਼ੀ ਤੇ ਪਾਲੇ ਦੇ, ਪਾਲ ਬੜਾ ਫੁਰਤੀਲਾ ਧਾਵੀ ਜੋ ਜੰਮਿਆ ਵਿੱਚੋਂ ਮਾਲੇ ਦੇ, ਕਬੱਡੀ ਪਾਉਂਦਾ ਫੱਬਦਾ ਏ ਬੁਰਜ ਦਾ ਗੁਰਪ੍ਰੀਤ। ਰੇਡਰ ਲਈ ਆਫਤ ਨੇ ਸੁੱਖਾ ਏਕਮ ਤੇ ਸੰਦੀਪ, ਰੇਡਰ ਲਈ ਆਫਤ ਨੇ ਸੁੱਖਾ ਏਕਮ ਤੇ ਸੰਦੀਪ, ਰੇਡਰ ਲਈ ਆਫਤ ਨੇ, ਬਾਕੀ ਆਫਤ ਬਣ ਜਾਂਦੇ ਆ ਨੌਜਵਾਨ। ਲਓ ਸੁਰਖਪੁਰੀਆ ਨੌਜਵਾਨ ਧਰਮਾ ਇਸ ਵੇਲੇ ਕਬੱਡੀ ਪਾਉਂਦਾ ਹੋਇਆ, ਇੱਕ ਪਾਸੇ ਪਿੱਲਾ ਨਾਲ ਕਾਲਾ। ਲਓ ਸੰਦੀਪ ਮੇਰੇ ਵੀਰੋ, ਨੰਗਲ ਅੰਬੀਆਂ ਮਹਿੰਦਰ ਮੁਨਸ਼ੀ ਦਾ ਪਿੰਡ ਹੈ, ਇੰਗਲੈਂਡ ਦੇ ਖੇਡ ਮੈਦਾਨਾਂ ਦਾ ਹੀਰੋ ਮੇਰੇ ਵੀਰੋ। ਔਰ ਬੱਲੇ ਬੱਲੇ ਖੇਡ ਕਬੱਡੀ ਦੀ ਹੈ, ਗਰਾਊਂਡ ਦੇ ਵਿੱਚ ਦੁਨੀਆ ਦੇ ਸੁਪਰਸਟਾਰਾਂ ਦੀ ਟੱਕਰ ਹੋ ਰਹੀ ਹੈ। ਲਓ ਸਾਹਮਣੇ ਪਈ ਹੋਈ ਜੱਗੀ ਗੋਰਸੀਆਂ ਵਾਲੇ ਦੀ ਕਬੱਡੀ ਤੇ ਨੌਜਵਾਨ ਗਿੱਲ ਪਰਿਵਾਰ ਦਾ ਖੁਸ਼ੀ ਤੇ ਪੁਆਇੰਟ jaggi gorsian makhan ਵਾਲਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਕੌਣ ਵਧੇਗਾ? ਦੁੱਲਾ ਸੁਰਖਪੁਰੀਆ ਦੁੱਲਾ ਮੇਰੇ ਵੀਰੋ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਕਿ ਗੱਲਾਂ ਹੁੰਦੀਆਂ ਮੁਗਲ ਸਰਕਾਰ ਲੱਭੀ ਨੇ ਜਦੋਂ ਦੁੱਲਾ ਜੰਮਿਆ, ਗੱਲਾਂ ਹੋਈਆਂ ਜਦੋਂ ਇਹ ਨੌਜਵਾਨ ਮਾਂ ਪ੍ਰਕਾਸ਼ ਕੌਰ ਦੀ ਕੁੱਖੋਂ ਜੰਮਿਆ। ਪੂਰੀ ਦੁਨੀਆ ਦੇ ਵਿੱਚ ਨਾਮ ਮਸ਼ਹੂਰ ਹੈ, ਦੁਨੀਆ ਦਾ ਫੇਮਸ ਧਾਵੀ ਦੁੱਲਾ ਮੇਰੇ ਵੀਰੋ, ਬੜੇ ਲੰਮੇ ਸਮੇਂ ਤੋਂ ਟੌਪ ਦੀ ਕਬੱਡੀ ਖੇਡਦਾ ਆ ਰਿਹਾ। ਜਦੋਂ ਵੀ ਖੇਡਦਾ ਬ੍ਰਿਟਿਸ਼ ਕੋਲੰਬੀਆ ਦੇ ਮੈਦਾਨਾਂ ਵਿੱਚ ਯੰਗ ਕਬੱਡੀ ਕਲੱਬ ਵੱਲੋਂ ਖੇਡਦਾ। ਉਧਰ ਕੀ ਫੈਸਲਾ ਹੈ?
ਲਓ ਮੇਰੇ ਵੀਰੋ, ਇੱਕ ਪਾਸੇ ਬਿੱਲਾ ਤੇ ਦੁੱਲਾ। ਹੋ ਗਈ ਮਿੱਤਰੋ, ਵੱਜ ਗਈ ਕੈਂਚੀ, ਬੱਲੇ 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 ਬੱਲੇ, ਹੋ ਗਈ ਮਿੱਤਰੋ, ਹੋ ਗਈ ਮਿੱਤਰੋ, ਹੋ ਗਈ ਮਿੱਤਰੋ। ਤਾੜੀਆਂ ਮਾਰੋ ਦਰਸ਼ਕ ਵੀਰੋ ਜੇ ਮੈਚ ਦਾ ਸਵਾਦ ਆ ਰਿਹਾ, ਜ਼ੋਰਦਾਰ ਤਾੜੀਆਂ। ਲਓ ਮੇਰੇ ਵੀਰੋ, ਲੱਖ ਲੱਖ ਦੀ ਕਬੱਡੀ ਪੈਣ ਵਾਲੀ ਗੱਲ। ਅਗਲੀ ਕਬੱਡੀ ਕਹਿੰਦੇ ਨੇ ਗੁਰਪ੍ਰੀਤ ਸਿੰਘ ਬੁਰਜ ਹਰੀ ਦੀ ਧਰਤੀ ਦਾ ਮਾਣ ਕਰਦਾ ਜੋਤੀ ਸ਼ਮਰਾ ਇਸ ਨੌਜਵਾਨ ਤੇ ਮਾਣ ਕਰਦਾ ਚੂੜ ਚੱਕੀਆ ਗੁਰਮੀਤ, ਮਾਣ ਕਰਦਾ ਸਿਕੰਦਰ ਗਰੇਵਾਲ ਇਸ ਗੱਭਰੂ ਤੇ ਮਾਣ ਕਰਦਾ ਕਹਿੰਦੇ ਵੀ ਲੱਭੀ ਨੰਗਲ ਵਾਲਾ ਔਰ ਬੱਬਲ ਹੋਣੀ ਸੰਗਰੂਰ ਵਾਲੇ। ਪਰ ਮੇਰੇ ਵੀਰੋ, ਨੌਜਵਾਨ ਗੁਰਪ੍ਰੀਤ ਸਿੰਘ ਬੁਰਜ ਹਰੀ ਦੀ ਧਰਤੀ ਦਾ ਆਪਣੀ ਟੀਮ ਦੇ ਹਿੱਸੇ ਪੁਆਇੰਟ ਦਾ ਵਾਧਾ ਕਰਦਾ ਹੋਇਆ। ਸਾਊਂਡ ਵਾਲਾ ਸਾਡਾ ਵੀਰ ਬੇਨਤੀ ਕਰਦਾ ਵੀ ਪਹਿਲਾਂ ਜਿਸ ਤਰ੍ਹਾਂ ਬੜੀ ਵਧੀਆ ਸਾਊਂਡ ਚੱਲ ਰਹੀ ਸੀ, ਉਹ ਹੀ ਇਸ ਨੂੰ ਸੈੱਟ ਕਰੀ ਰੱਖੇ। ਲਓ ਮੇਰੇ ਵੀਰੋ, ਨੌਜਵਾਨ ਗੱਭਰੂ ਧਰਮਾ ਸੁਰਖਪੁਰੀਆ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਫਿਰ ਜੱਗੀ ਗੋਰਸੀਆ ਮੱਖਣ ਦੀ ਧਰਤੀ ਦਾ ਨੌਜਵਾਨ ਗੱਭਰੂ ਵਾਧਾ ਹੋਇਆ, ਗੋਰਸੀਆ ਮੱਖਣ ਵਾਲਾ। ਸਾਊਂਡ ਵਾਲੇ ਵੀਰ ਨੂੰ ਮੇਰੀ ਫਿਰ ਤੋਂ ਬੇਨਤੀ ਹੈ ਵੀ ਆਵਾਜ਼ ਖੋਲ ਦਿੱਤੀ ਜਾਵੇ। ਸੁੱਖਾ ਭੰਡਾਲ ਵਾਲਾ ਸੁੱਖਾ ਮਾਰਦਾ ਥਾਪੀਆਂ ਜੱਗੀ ਮੇਰੇ ਵੀਰੋ ਗੋਰਸੀਆ ਮੱਖਣ ਵਾਲਾ। ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ ਆਵਾਜ਼ ਖੋਲ ਦਿੱਤੀ ਜਾਵੇ ਸਾਊਂਡ ਦੀ। ਲਓ ਸੁਰਖਪੁਰੀਏ ਧਰਮੇ ਦੀ ਪਈ ਹੋਈ ਕਬੱਡੀ ਤੇ ਕੌਣ ਨੌਜਵਾਨ ਗੱਭਰੂ ਲਾ ਕੇ ਜੱਫਾ ਮੇਰੇ ਵੀਰੋ ਧੰਨ ਧੰਨ ਕਰਵਾਵੇਗਾ। ਲਓ ਸੰਦੀਪ ਦੇ ਨਾਲ ਮੁਕਾਬਲਾ, ਪੁਆਇੰਟ ਧਾਵੀ ਦਾ ਕਿ ਬੈਠੇ ਭੁੱਖੇ ਤੇ ਤਿਹਾਏ ਬੜੀ ਦੂਰੋਂ ਦੂਰੋਂ ਆਏ, ਦੇਖ ਖਿਡਾਰੀਆਂ ਦੇ ਸਰੀਰ, ਇਹਨਾਂ ਨੂੰ ਨਾ ਕਿਸੇ ਗੱਲ ਦੀ ਘਾਟ ਰੜ ਕੇ ਬੋਲਦਾ ਕਬੱਡੀ ਦਾ ਜਨੂਨ ਹੁਣ ਲੋਕਾਂ ਦੇ ਸਿਰ ਚੜ ਕੇ, ਬੋਲਦਾ ਕਬੱਡੀ ਦਾ ਜਨੂਨ ਹੁਣ ਲੋਕਾਂ ਦੇ ਸਿਰ ਚੜ ਕੇ, ਕਬੱਡੀ ਦਾ ਜਨੂਨ ਲੋਕਾਂ ਦੇ ਇਹਨਾਂ ਕਬੱਡੀ ਖਿਡਾਰੀਆਂ ਦੇ ਐਨ ਸਿਰ ਚੜ ਕੇ ਬੋਲ ਰਿਹਾ ਅੱਜ ਰਾਏਕੋਟ ਦੇ ਕਬੱਡੀ ਕੱਪ ਤੇ। ਖੁਸ਼ੀ ਨੌਜਵਾਨ ਦੁੱਗਿਆਂ ਦਾ। ਲਓ ਮੇਰੇ ਵੀਰੋ ਕਿ ਡੰਡ ਬੈਠ ਕੇ ਨਿੱਤ ਮੈਂ ਕੱਢਦਾ, ਫੜਿਆ ਗੁੱਟ ਕਦੇ ਨਾ ਛੱਡਦਾ, ਨਹੀਂ ਸੌਖੇ ਹੱਥ ਪਟਾਉਣੇ, ਕੌਡੀ ਖੇਡਣੀ ਭੰਗੜੇ ਪਾਉਣੇ ਸ਼ੌਕ ਪੰਜਾਬੀਆਂ ਦੇ। ਮਾਰਦਾ ਪੱਟਾਂ ਤੇ ਥਾਪੀਆਂ, ਆਪਣੀ ਸ਼ਕਤੀ ਦਾ ਜ਼ੋਰ ਦਾ ਪ੍ਰਦਰਸ਼ਨ ਕਰਦਾ ਕਿ ਛਾਤੀ ਵਿੱਚ ਬਲ ਹੋਵੇ ਲੋਕੀ ਤਾਂ ਪੁੱਛਦੇ ਸਰਨਾਮਾ। ਹਰਜੀਤ ਬਰਾੜ ਦੇ ਵਿਰਲੇ ਪੁੱਤ ਜੰਮਦੀਆਂ ਮਾਮਾ, ਹਰਜੀਤ ਬਰਾੜ ਜੀ ਵਿਰਲੇ ਪੁੱਤ ਜੰਮਦੀਆਂ ਮਾਮਾ। ਧਰਮਾ ਸੁਰਖਪੁਰੀਆ ਕਬੱਡੀ ਪਾਉਂਦਾ ਹੋਇਆ ਜ਼ਿਲ੍ਹੇ ਕਪੂਰਥਲੇ ਦਾ ਨੌਜਵਾਨ। ਉਧਰ ਬਿੱਲਾ ਨਾਲ ਕਹਿੰਦੇ ਵੀ ਦੂਸਰੀ ਕੰਨੀ ਕਾਲਾ। ਲਓ ਵੇਖਣਾ ਵੀ ਹੁਣ ਸੰਦੀਪ ਕਾਲੇ ਨਾਲ ਮੁਕਾਬਲਾ ਵੱਧ ਕੇ ਕੋਸ਼ਿਸ਼ ਕਰਦਾ ਨੌਜਵਾਨ, ਫੜਿਆ ਗੁੱਟ ਛੜਾਇਆ ਗੁੱਟ ਮੇਰੇ ਵੀਰੋ ਔਰ ਪੁਆਇੰਟ ਧਾਵੀ ਦਾ। ਅਮਰਤਪਾਲ ਸਿੰਘ ਜੀ ਗਰੇਵਾਲ ਮੁਬਾਰਕਬਾਦ ਹੈ ਅੱਜ ਦੇ ਇਸ ਟੂਰਨਾਮੈਂਟ ਦੀ। ਬਿੱਲੇ ਹੋਣੀ ਸਾਡੇ ਵੀਰ ਰਾਜਦੀਪ ਹੋਣੀ, ਤਰਲੋਕ ਸਿੰਘ ਜੀ ਬਿੱਲਾ, ਸਾਰੇ ਵੀਰਾਂ ਨੂੰ ਮੁਬਾਰਕਬਾਦ ਹੈ। ਐਡਮਿੰਟਨ ਦੀ ਏਵੀਐਸ ਟਰੱਕਿੰਗ ਗਰੁੱਪ ਦੇ ਸਾਰੇ ਹੀ ਵੀਰਾਂ ਨੂੰ ਮੁਬਾਰਕਬਾਦ ਹੈ। ਲਓ ਸਾਹਮਣੇ ਗੁਰਪ੍ਰੀਤ ਸਿੰਘ ਨੌਜਵਾਨ ਕਬੱਡੀ ਪਾਉਂਦਾ ਹੋਇਆ, ਉੱਚਾ ਲੰਮਾ ਕੱਦ, ਲੰਮੀਆਂ ਲੰਮੀਆਂ ਬਾਹਾਂ ਔਰ ਸਾਹਮਣੇ ਮੋਰ ਵਾਂਗੂ ਪਾਈ ਹੋਈ ਪਹਿਲ ਦੇ ਵਿੱਚੋਂ ਵੇਖਦਾ ਵੀ ਹੁਣ ਕੌਣ ਲਾ ਕੇ ਜੱਫਾ ਧੰਨ ਧੰਨ ਕਰਵਾਵੇਗਾ ਮੇਰੇ ਵੀਰੋ। ਪਈ ਹੋਈ ਕਬੱਡੀ ਕਿ ਡੰਡ ਬੈਠਕਾਂ ਨਾਲ ਜਿੰਮ ਵੀ ਲਾਉਣੀ ਪੈਂਦੀ ਹੈ, ਕੀਤੀ ਹੋਵੇ ਮਿਹਨਤ ਤੰਦਰੁਸਤੀ ਰਹਿੰਦੀ ਹੈ। ਉਸਤਾਦ ਧਾਰਨਾ ਪੈਂਦਾ ਸੰਦੀਪ ਸਾਧੂ ਜਾਂ ਜਗਤਾਰ ਮਿੱਤਰੋ, ਵਰਨਾ ਸੌਖਾ ਨਹੀਂ ਕਬੱਡੀ ਦਾ ਸਟਾਰ ਮਿੱਤਰੋ। ਇਹ ਕਹਿੰਦੇ ਵੀ ਨੌਜਵਾਨ ਸੁਰਖਪੁਰੀਆ ਜਿਆਦਾ ਕਹਿੰਦੇ ਆ ਜਿਆਦਾ ਇਸ ਨੌਜਵਾਨ ਨੂੰ ਇੱਕ ਸੌ ਪਚਵੰਜਾ ਪਾਉਂਡ ਦੇ ਵਿੱਚ ਖੇਡਿਆ ਤੇ ਹੁਣ ਕਬੱਡੀ ਓਪਨ ਦੇ ਵਿੱਚ ਧੰਨ ਧੰਨ ਕਰਵਾਉਂਦਾ ਹੈ। ਲੈ ਵੀ ਕਾਲਿਆ, ਸਿਫਤ ਕਰਨੀ ਬਣਦੀ ਇਹਨਾਂ ਨੌਜਵਾਨਾਂ ਦੀ। ਚੰਨਾ ਕਾਲਖ ਵਾਲਾ, ਆਦਰ ਲੀਲਾ ਵਾਲਾ, ਮੋਹਣਾ ਤਖਤੂਪੁਰੀਆ, ਸੁੱਖਾ ਸੈਂਡੀ, ਮਾਨ ਭਾਗੀ ਕੇ ਵਾਲਾ ਜੀਵਨ, ਔਰ ਨਾਲ ਕਹਿੰਦੇ ਸੋਨੀ ਸਵੱਦੀ ਹੁਣੀ, ਗੁਰਚਰਨ ਢਾਲੀਵਾਲ ਹੋਣੀ, ਭੰਮੀਪੁਰੀਆ ਨਿਸ਼ਾਨ ਹੋਣੀ, ਮੱਦੋਕੇ ਵਾਲੇ ਬੱਬੀ ਹੋਣੀ, ਆਨੰਦ ਮਾਣਦੇ ਖੇਡ ਕਬੱਡੀ ਦਾ। ਫੜਿਆ ਹੋਇਆ ਗੁੱਟ, ਵੱਜੀ ਹੋਈ ਕੈਂਚੀ ਮੇਰੇ ਵੀਰੋ, ਮੁਕਾਬਲਾ ਸਖਤ ਹੈ, ਸਮਾਂ ਬੀਤਦਾ ਜਾ ਰਿਹਾ। ਮਾਰ ਦੋ ਤਾੜੀਆਂ, ਮਾਰ ਦੋ ਤਾੜੀਆਂ ਦਾ। ਗੱਲ ਖੇਡ ਕਬੱਡੀ ਦੀ ਹੈ, ਅੱਜ ਲੱਖਾਂ ਦੀ ਖੇਡ ਹੈ, ਪੂਰੀ ਦੁਨੀਆ ਵਿੱਚ ਛਾ ਗਈ ਹੈ, ਪੂਰੀ ਦੁਨੀਆ ਵਿੱਚ ਘੁੰਮ ਗਈ ਹੈ ਕਬੱਡੀ। ਸੰਦੀਪ ਤਕੜਾ ਜੱਫਾ ਲਾ ਕੇ ਬੁਰਜ ਹਰੀ ਦੀ ਟੀਮ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ। ਇੱਕ ਇੱਕ ਕਬੱਡੀ ਐਨ ਸਰੂਰ ਜਿਹਾ ਆਉਂਦਾ, ਸਵਾਦ ਜਿਹਾ ਆਉਂਦਾ ਮੇਰੇ ਵੀਰੋ ਕਿ ਰੇਡਰ ਦੇ ਲਈ ਭਾ ਜ਼ਰੂਰੀ, ਜਾਫੀ ਦੇ ਹੱਥ ਪੱਕੇ, ਜਾਫੀ ਉਹੀ ਮੰਨਿਆ ਜਾਵੇ ਜਿਹੜਾ ਉੱਡਦੀ ਰੇਡ ਨੂੰ ਨੱਪੇ, ਜਿਹੜਾ ਉੱਡਦੀ ਰੇਡ ਨੂੰ ਨੱਪੇ। ਹੁਣ ਜੱਗੀ ਦੀ ਉੱਡਦੀ ਹੋਈ ਰੇਡ ਨੂੰ ਕੌਣ ਨੱਪ ਕੇ ਮੇਰੇ ਵੀਰੋ? ਇੱਕ ਕੰਨੀ ਕਹਿੰਦੇ ਵੀ ਸ਼ੇਰਾਂ ਵਰਗੀ ਝਪਟ ਹੈ ਭੰਡਾਲ ਵਾਲੇ ਸੁੱਖੇ ਦੀ, ਔਰ ਖੁਸ਼ੀ ਔਰ ਜਾਦਾ ਮੇਰੇ ਵੀਰੋ। ਹੁਣ ਚੌਂ ਦੇ ਵਿੱਚੋਂ ਕੌਣ ਗੱਭਰੂ ਲਾ ਕੇ ਜੱਫਾ ਧੰਨ ਧੰਨ ਕਰਵਾਵੇਗਾ? jaggi gorsian makhan ਦੀ ਧਰਤੀ, ਜਗਰਾਉਂ ਦੇ ਏਰੀਏ ਦਾ ਮਾਣ ਕਰਦਾ ਸਿੱਧਵਾਂ ਵਾਲਾ ਚੈਨਾ ਇਸ ਨੌਜਵਾਨ ਤੇ। ਜੱਗੀ ਲਓ ਐਨ ਆਪਣੇ ਮੇਰੇ ਵੀਰੋ ਜਨੂਨ ਦਾ, ਆਪਣੀ ਜਾਨ ਦਾ ਪ੍ਰਦਰਸ਼ਨ ਕਰਦਾ, ਡੌਲਿਆਂ ਨੂੰ ਫਰਕਾਉਂਦਾ ਕਿ ਫਰਕ ਦੇ ਡੌਲੇ ਕੁਝ ਲੱਗਦਾ ਕਰਾਉਣਗੇ ਜਾਫੀ ਅਤੇ ਧਾਵੀ ਜਦੋਂ ਟਕਰਾਉਣਗੇ। ਵਾਕਈ ਫਰਕ ਦੇ ਡੌਲਿਆਂ ਦੀ ਗੱਲ ਹੈ, ਕਬੱਡੀ ਦੀ ਗੱਲ ਹੈ। ਉਧਰ ਸੰਦੀਪ ਵੱਧ ਵੱਧ ਜੱਫੇ ਲਾ ਰਿਹਾ ਨੌਜਵਾਨ ਗੱਭਰੂ। ਇਹ ਨੌਜਵਾਨ ਨੰਗਲ ਅੰਬੀਆਂ ਵਾਲਾ, ਕੋਈ ਇੰਗਲੈਂਡ ਵਾਲਾ ਆਖਦਾ, ਕੋਈ ਯੂਕੇ ਵਾਲਾ ਆਖਦਾ, ਕੋਈ ਬਰਤਾਨੀਆ ਵਾਲਾ। ਲਓ ਮੇਰੇ ਵੀਰੋ ਕਿ ਟੌਪ ਦਾ ਇਹ ਜਾਫੀ ਸੰਦੀਪ ਅੱਜ ਦੀ ਤਰੀਕ ਦਾ, ਵਾਕਈ ਅੱਜ ਦੀ ਤਰੀਕ ਦਾ ਟੌਪ ਦਾ ਜਾਫੀ ਹੈ। ਸੰਦੀਪ ਦਾ ਨਾਂ ਵੱਡਾ ਨਾਮ ਹੈ ਖੇਡ ਕਬੱਡੀ ਦੇ ਵਿੱਚ। ਅਗਲੀ ਕਬੱਡੀ ਕੌਣ ਪਾਵੇਗਾ? gurpreet burj hari ਦੀ ਧਰਤੀ ਦਾ ਕਿ ਹੱਥ ਪੱਕੇ ਨੇ ਸੰਦੀਪ ਖੁਸ਼ੀ ਤੇ ਪਾਲੇ ਦੇ, ਪਾਲ ਬੜਾ ਫਰਤੀਲਾ ਧਾਵੀ ਜੋ ਜੰਮਿਆ ਵਿੱਚ ਹਿਮਾਲੇ ਦੇ। ਕਬੱਡੀ ਪਾਉਂਦਾ ਫੱਬਦਾ ਏ ਬੁਰਜ ਦਾ ਗੁਰਪ੍ਰੀਤ। ਰੇਡਰ ਲਈ ਆਫਤ ਨੇ ਸੁੱਖਾ ਖੁਸ਼ੀ ਤੇ ਸੰਦੀਪ, ਰੇਡਰ ਲਈ ਆਫਤ ਨੇ ਸੁੱਖਾ ਖੁਸ਼ੀ ਤੇ ਸੰਦੀਪ। ਉਧਰ ਜਾਦਾ ਤੇ ਬੁਰਜ ਹਰੀ ਦੀ ਧਰਤੀ ਦਾ ਗੁਰਪ੍ਰੀਤ। ਐਵੇਂ ਨਹੀਂ ਮੇਰੇ ਵੀਰੋ ਚੂੜ ਚੱਕੀਏ ਗੁਰਮੀਤ ਹੁਣੀ, ਸਿਕੰਦਰ ਗਰੇਵਾਲ ਹੁਣੀ ਇਸ ਨੌਜਵਾਨ ਨੂੰ ਆਏ ਸਾਲ ਆਪਣੀ ਟੀਮ ਦੇ ਵਿੱਚ ਖੜਵਾਉਂਦੇ ਪ੍ਰਿੰਸ ਜਾਰਜ ਕਬੱਡੀ ਕਲੱਬ ਦੇ ਲਈ। ਅਗਲੀ ਕਬੱਡੀ ਨੌਜਵਾਨ ਧਰਮਾ ਸੁਰਖਪੁਰੀਆ ਮੇਰੇ ਵੀਰੋ।
ਲਓ ਜੀ, ਸੌ ਰੁਪਏ ਹੋਰ ਸਾਡੇ ਵੀ ਸੰਦੀਪ ਲਈ ਆਇਆ, ਸੌ ਰੁਪਇਆ ਸਪੈਸ਼ਲ ਸੰਦੀਪ ਲਈ, ਧੰਨਵਾਦ ਜੀ।
ਕਬੱਡੀ ਵੱਧ ਕੇ ਗਿੱਟਾ ਫੜਨ ਦੀ ਕੋਸ਼ਿਸ਼ ਕਰਦਾ ਤੇ ਸਫਲਤਾ ਧਾਵੀ ਦੇ ਕਲਮ ਚੁੰਮ ਰਹੀ ਹੈ ਕਿ ਲੱਥ ਜਾਂਦੀ ਭੁੱਖ ਦੇ ਗੁੰਦੇ ਹੋਏ ਸਰੀਰਾਂ ਨੂੰ ਚੁੰਮਦੀ ਹੈ ਜਿੱਤ ਪੈਰ ਆਣ ਕੇ ਖੀਰਾਂ ਨੂੰ। ਵੇਟ ਮਾਰਦੇ ਜਿੰਮਾਂ ਦੇ ਵਿੱਚ ਜਾ ਕੇ ਤੇ ਹੋਣ ਮਜ਼ਬੂਤ ਹੱਡੀਆਂ, ਕਰਦੇ ਮਿਹਨਤਾਂ ਖੁਰਾਕਾਂ ਖਾ ਕੇ ਖੁੱਲੀਆਂ ਤੇ ਮਾਰਦੇ ਆ ਮੱਲਾਂ ਵੱਡੀਆਂ। ਹੁਣ ਵੇਖਣਾ ਵੀ ਪਈ ਹੋਈ ਕਬੱਡੀ ਤੇ ਸੰਜੀਵ ਪੰਡ ਦੀ ਟੀਮ ਦਾ ਕੌਣ ਜਾਫੀ ਲਾ ਕੇ ਜੱਫਾ ਧੰਨ ਧੰਨ ਕਰਵਾਉਂਦਾ ਮੇਰੇ ਵੀਰੋ। ਜੱਗੀ ਗੋਰਸੀਆਂ ਵਾਲਾ ਲਓ ਦੇਖੋ ਡੌਲੇ ਫਰਕ ਆਉਂਦਾ। ਜੱਗੀ ਗੋਰਸੀਆਂ ਵਾਲਾ ਅੱਜ ਮੇਲਾ ਲੁੱਟਣ ਵਾਲੀ ਗੱਲ ਕਰਦਾ ਨੌਜਵਾਨ ਰਾਏਕੋਟ ਦੇ ਕਬੱਡੀ ਕੱਪ ਤੇ। ਪਾਵੀ ਧਰਮਿਆ ਨੌਜਵਾਨਾਂ ਕਬੱਡੀ ਸੁਰਖਪੁਰੀਆ ਧਰਮਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਨੌਜਵਾਨ ਧਰਮੇ ਦੀ ਪਈ ਹੋਈ ਕਬੱਡੀ ਤੇ। ਇੱਕ ਪਾਸੇ ਬਿੱਲਾ ਔਰ ਕਹਿੰਦੇ ਵੀ ਦੂਸਰੇ ਪਾਸੇ ਨੌਜਵਾਨ ਮੌੜ ਹੈ, ਵਿਚਕਾਰ ਸੰਦੀਪ ਹੈ। ਲਓ ਸਾਹਮਣੇ ਬਿੱਲੇ ਨਾਲ ਮੁਕਾਬਲਾ ਇਸ ਵੇਲੇ। ਵਾਹ ਵੇ ਗੱਭਰੂਆ, ਪੁਆਇੰਟ ਜਿਹੜਾ ਧਰਮਾ ਸੁਰਖਪੁਰੀਆ ਆਪਣੀ ਟੀਮ ਲਈ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਫਿਰ ਜੱਗੀ ਤਿਆਰ ਹੈ। ਲਗਾਤਾਰ ਮੇਰੇ ਵੀਰੋ ਕਬੱਡੀਆਂ ਪਾਉਂਦਾ ਕਿ ਪਤਾ ਪੰਗਾ ਪਏ ਤੋਂ ਲੱਗਦਾ ਕਿਹੜਾ ਰੇਡ ਬਰਾਬਰ ਕੱਢਦਾ। ਵਾਕਈ ਪੰਗਾ ਪਏ ਤੋਂ ਪਤਾ ਲੱਗਦਾ ਕਿ ਫੜ ਮਾਰਨੀ ਤੇ ਪਿੱਠ ਪਿੱਛੇ ਕੱਢਣੀ ਹੁੰਦੀ ਹੈ ਸੌਖੀ ਗਾਲ ਮਿੱਤਰੋ। ਪਤਾ ਲੱਗਦਾ ਉਹ ਜਦੋਂ ਹੱਥ ਜੁੜਦੇ ਬਗਾਨੇ ਪੁੱਤਾਂ ਨਾਲ ਮਿੱਤਰੋ, ਪਤਾ ਲੱਗਦਾ ਉਹ ਜਦੋਂ ਹੱਥ ਜੁੜਦੇ ਬਗਾਨੇ ਪੁੱਤਾਂ ਨਾਲ ਮਿੱਤਰੋ। ਹੱਥ ਜੁੜ ਗਏ ਨੇ ਇੱਕ ਪਾਸੇ ਗਿੱਲ ਪਰਿਵਾਰ ਦਾ ਮਾਣ ਲੱਭੀ ਨੂੰ ਇਸ ਨੌਜਵਾਨ ਤੇ ਫੜਿਆ ਹੋਇਆ ਗੁੱਟ। ਨੋਵਾ ਗੱਡੀ ਮਿਲਣੀ ਹੈ ਨੰਗਲ ਦੇ ਕਬੱਡੀ ਕੱਪ ਤੇ khushi dirba ਵਾਲੇ ਨੂੰ ਫੜਿਆ ਹੋਇਆ ਲੱਕ ਕਿ ਯਾਰੋ ਫੜਨੇ ਸੌਖੇ ਨਹੀਂ, ਮਿਰਗ ਦਾ ਲੱਕ ਸ਼ੇਰ ਦਾ ਨੱਕ, ਉੱਡਣੇ ਸੱਪ ਕਬੂਤਰ ਚੀਨੇ, ਯਾਰੋ ਫੜਨੇ ਸੌਖੇ ਨਹੀਂ। ਲਓ ਮੇਰੇ ਵੀਰੋ ਐਨ ਡੌਲੇ ਫਰਕਾਰਿਆ ਨੌਜਵਾਨ ਜੱਗੀ ਗੋਰਸੀਆਂ ਦਾ। ਧੰਨ ਧੰਨ ਕਰਵਾਤੀ ਜੱਗੀ ਲਈ, ਤਾੜੀਆਂ ਮਾਰ ਲਓ ਦਰਸ਼ਕ ਵੀਰੋ, ਬਹੁਤ ਤਕੜਾ ਖੇਡਿਆ ਨੌਜਵਾਨ। ਪੁਆਇੰਟਾਂ ਦਾ ਵੇਰਵਾ ਤੁਹਾਡੇ ਨਾਲ ਸਾਂਝਾ ਕਰਦੇ ਆ।
ਦਸ ਸਾਢੇ ਪੰਦਰਾਂ ਸਾਢੇ ਪੰਦਰਾਂ ਬੁਰਜ ਹਰੀ।
ਦਸ ਪੁਆਇੰਟ ਨੇ Surkhpur ਦੇ, ਸਾਢੇ ਪੰਦਰਾਂ ਪੁਆਇੰਟ ਬੁਰਜ ਹਰੀ ਦੇ। ਫਾਈਨਲ ਮੈਚ ਹੋਵੇਗਾ ਬੁਰਜ ਹਰੀ।